ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ। ਤੂੰ ਈ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ। ਤੂੰ ਈ ਸਾਡੇ ਨਾਲ ਨਹੀਂ ਆ ਕੱਲੇ ਕੱਲੇ। ਰੱਖਿਆ ਸ਼ੈਤਾਨ ਨੂੰ ਤੂੰ ਪੈਰ ਥੱਲੇ। ਤੂੰ ਈ ਸਾਡੇ ਨਾਲ ਨਹੀਂ ਆ ਕੱਲੇ ਕੱਲੇ।
ਹਾਂਜੀ, ਮੈਂ ਮੇਜਰ ਕੁਲਵੰਤ ਮਸੀਹ, ਸਾਲਵੇਸ਼ਨ ਆਰਮੀ ਦੇ ਇੱਕ ਸੇਵਾਦਾਰ ਹੋਣ ਦੇ ਨਾਤੇ ਪ੍ਰਭੂ ਯਿਸੂ ਮਸੀਹ ਦੇ ਬਾਰੇ, ਜਨਮ ਦੇ ਬਾਰੇ ਦੱਸ ਰਿਹਾ ਵਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਅੱਜ ਤੋਂ 2024 ਸਾਲ ਪਹਿਲਾਂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਆਏ, ਜੋ ਨਬੀਆਂ ਦੇ ਦੁਆਰਾ ਭਵਿੱਖਬਾਣੀਆਂ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਭਵਿੱਖਬਾਣੀ ਜਿਹੜੀ ਉਹ ਮੂਸਾ ਦੇ ਦੁਆਰਾ ਕੀਤੀ ਗਈ ਕਿ ਮੂਸਾ ਨੇ ਇਸਰਾਈਲੀਆਂ ਨੂੰ ਕਿਹਾ ਕਿ ਖੁਦਾ ਨੇ ਇਹ ਕਿਹਾ ਵਾ ਕਿ ਤੁਹਾਡੇ ਭਰਾਵਾਂ ਵਿੱਚੋਂ ਮੇਰੇ ਵਰਗਾ ਨਬੀ ਤੁਹਾਡੇ ਲਈ ਖੜ੍ਹਾ ਕਰੇਗਾ ਕਿ ਜਿਹਦਾ ਤੁਹਾਨੂੰ ਆਗਿਆ ਮੰਨਣੀ ਹੋਵੇਗੀ। ਉਹ ਅੱਜ ਪੂਰੇ ਸੰਸਾਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ। ਇਸ ਦੇ ਨਾਲ ਅਸੀਂ ਸਭ ਇਲਾਕਾ ਨਿਵਾਸੀਆਂ ਨੂੰ, ਪੂਰੇ ਜਗਤ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦਿੰਦੇ ਹਾਂ। ਔਰ ਨਾਲ ਹੀ ਇਹ ਬੇਨਤੀ ਕਰਨੇ ਆ ਕਿ ਹਰ ਇੱਕ ਨੂੰ ਪਿਆਰ ਦੇ ਨਾਲ, ਸ਼ਾਂਤੀ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਉਣਾ ਚਾਹੀਦਾ, ਕਿਉਂਕਿ ਯਿਸੂ ਮਸੀਹ ਜਦੋਂ ਆਏ ਸੀ, ਉਹਨਾਂ ਨੇ ਪ੍ਰਚਾਰ ਸ਼ਾਂਤੀ ਦਾ ਕੀਤਾ ਸੀ, ਨਮਰਤਾ ਦਾ ਕੀਤਾ ਸੀ, ਤਾਂ ਕਿ ਸਭ ਲੋਕਾਂ ਦੇ ਵਿੱਚ ਪਿਆਰ ਮੁਹੱਬਤ ਹੋਵੇ ਤੇ ਪਿਆਰ ਦੇ ਨਾਲ ਹੀ ਯਿਸੂ ਮਸੀਹ ਨੇ ਸਭ ਲੋਕਾਂ ਨੂੰ ਪਰਮੇਸ਼ਰ ਦੇ ਨਾਲ ਜੋੜਿਆ। ਅੱਜ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਉਹ ਪੂਰੀ ਸਰਧਾ ਦੇ ਨਾਲ ਮਨਾਇਆ ਜਾ ਰਿਹਾ। ਇਹ ਜਨਮ ਦਿਹਾੜਾ ਜਿਹੜਾ 2024 ਸਨ ਜਿਹੜਾ ਉਹ ਮਨਾਇਆ ਜਾ ਰਿਹਾ। ਅੱਜ ਪੂਰੀ ਦੁਨੀਆ ਦੇ ਵਿੱਚ ਹਰ ਜਗ੍ਹਾ ਤੇ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਅਸੀਂ ਇਹ ਬੇਨਤੀ ਕਰਨੇ ਸਭ ਲੋਕਾਂ ਦੇ ਅਗਾੜੀ ਔਰ ਸਭ ਕਲੀਸਿਆ ਦੇ, ਪੂਰੇ ਸੰਸਾਰ ਦੇ ਅਗਾੜੀ ਕਿ ਹਰ ਕੋਈ ਇਸ ਜਨਮ ਦਿਹਾੜੇ ਨੂੰ ਪਿਆਰ ਦੇ ਨਾਲ ਮਨਾਵੇ, ਪਿਆਰ ਦੇ ਨਾਲ ਰਵੇ, ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਾ ਕਰੇ, ਸ਼ਾਂਤੀ ਦੇ ਨਾਲ ਇਸ ਦਿਨ ਨੂੰ ਮਨਾਵੇ, ਕਿਉਂਕਿ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਅਖਵਾਉਂਦਾ। ਇਸ ਲਈ ਸਾਡੇ ਸਭਨਾਂ ਦੇ ਅੱਗੇ ਬੇਨਤੀ ਆ ਔਰ ਨਾਲ ਹੀ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਸਭਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਔਰ ਆਪਣੀ ਇਸ ਕੋਰ ਬਖਸ਼ੀਵਾਲ ਵੱਲੋਂ, ਉੱਥੋਂ ਦੀ ਕਲੀਸਿਆ ਵੱਲੋਂ ਤੇ ਪੂਰੇ ਆਪਣੇ ਜਿੰਨੇ ਵੀ ਸਾਡਾ ਇਲਾਕਾ ਪੈਂਦਾ ਵਾ, ਸਭਨਾਂ ਵੱਲੋਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਮੁਬਾਰਕਬਾਦ ਦਿੰਦੇ ਹਾਂ। ਔਰ ਨਾਲ ਹੀ ਅਸੀਂ ਇਹ ਵੀ ਸੰਦੇਸ਼ਾ ਦਿੰਦੇ ਹਾਂ ਕਿ ਸਾਨੂੰ ਸਭਨਾਂ ਨੂੰ ਇਹ ਦਿਨ ਜਿਹੜਾ ਵਾ ਬੜੇ ਪਿਆਰ ਤੇ ਸਰਧਾ ਦੇ ਨਾਲ ਮਨਾਉਣ ਦੀ ਜ਼ਰੂਰਤ ਆ। ਸਾਰਿਆਂ ਨੂੰ ਸਲਾਮ।